ਜਿਵੇਂ ਅੱਜ ਪੰਜਾਬ ਦੇ ਵਿੱਚ ਕਿਸਾਨਾਂ ਦਾ ਨੁਕਸਾਨ ਹੋਇਆ, ਉਹ ਕਿਸਾਨਾਂ ਦੇ ਜਿਹੜੇ ਦੁੱਖ ਨੇ ਦੇਖੇ ਨਹੀਂ ਜਾਂਦੇ, ਕਿਉਂਕਿ ਅਸੀਂ ਅੱਜ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਸੈਂਫਲਪੁਰ ਦੇ ਵਿੱਚ ਖੜੇ ਹਾਂ ਔਰ ਜ਼ਿਲ੍ਹੇ ਦੇ ਲਗਭਗ ਤਕਰੀਬਨ ਪੱਚੀ ਤੀਹ ਪਿੰਡਾਂ 'ਚ ਅਸੀਂ ਜਾ ਕੇ ਹਾਲਾਤ ਦੇਖੇ ਨੇ ਝੋਨੇ ਦੇ। ਜਿਹੜਾ ਮਧਰੇਪਣ ਦਾ ਰੋਗ ਹੈ, ਵਾਇਰਸ ਰੋਗ ਜਿਹੜਾ ਝੋਨੇ ਦੀ ਖੇਤਾਂ ਨੂੰ ਲੱਗਿਆ ਔਰ ਉਹਦੇ ਨਾਲ ਟੋਟਲੀ ਜਿਹੜੀ ਫਸਲ ਹੈ ਕਈ ਕਿਸਾਨਾਂ ਦੀ ਦਸ ਦਸ ਪੰਦਰਾਂ ਪੰਦਰਾਂ ਕਿੱਲੇ ਬਿਲਕੁਲ ਸੌ ਪਰਸੈਂਟ ਖਤਮ ਹੋ ਗਈ। ਔਰ ਦੁੱਖ ਇਸ ਗੱਲ ਦਾ ਵੀ ਸਰਕਾਰ ਹਜੇ ਤੱਕ ਬਿਲਕੁਲ ਸੁੱਤੀ ਨਹੀਂ ਉੱਠੀ। ਸਰਕਾਰ ਦੇ ਡਿਪਾਰਟਮੈਂਟ 'ਚ ਖਾਸ ਕਰਕੇ ਐਗਰੀਕਲਚਰ ਡਿਪਾਰਟਮੈਂਟ, ਜਿਹੜੇ ਅਫਸਰ ਤਿੰਨ ਤਿੰਨ ਲੱਖ ਢਾਈ ਢਾਈ ਲੱਖ ਤਨਖਾਹਾਂ ਲੈ ਰਹੇ ਨੇ, ਉਹ ਏਸੀ ਕਮਰਿਆਂ 'ਚ ਬੈਠੇ ਫਤਿਹਗੜ੍ਹ ਸਾਹਿਬ ਜਿਹੜਾ ਕਿਸਾਨ ਆ ਖੇਤਾਂ 'ਚ ਖੜਾ ਆਪਣੀ ਕਿਸਮਤ ਨੂੰ ਰੋ ਰਿਹਾ। ਅੱਜ ਕਿਸਾਨ ਆ ਜਿਹੜਾ ਉਹਨੇ ਸਾਰੀ ਫਸਲ ਦਾ ਖਰਚਾ ਵੀ ਪੂਰਾ ਕਰਤਾ, ਵੀਹ ਪੱਚੀ ਪੱਚੀ ਹਜ਼ਾਰ ਏਕੜ ਦਾ ਖਰਚਾ ਵੀ ਹੋ ਗਿਆ। ਔਰ ਉਸ ਤੋਂ ਪਹਿਲਾਂ ਉਹਨੇ ਕਿਸੇ ਨੇ ਠੇਕੇ ਤੇ ਲਈ ਆ ਸੱਠ ਹਜ਼ਾਰ ਨੂੰ, ਕਿਸੇ ਨੇ ਪਚਵੰਜਾ ਹਜ਼ਾਰ ਨੂੰ, ਕਿਸੇ ਨੇ ਸੱਤਰ ਹਜ਼ਾਰ ਨੂੰ। ਅੱਜ ਅੱਸੀ ਪਚਾਸੀ ਹਜ਼ਾਰ ਦਾ ਇੱਕ ਫਸਲ ਤੇ ਹੀ ਕਿਸਾਨ ਦਾ ਨੁਕਸਾਨ ਹੋ ਗਿਆ। ਇੱਕ ਇੱਥੇ ਜਿਹੜੀ ਫਸਲ ਆ ਅੱਜ ਉੱਥੋਂ ਇੱਕ ਦਾਣਾ ਵੀ ਜਿਹੜਾ ਉੱਥੋਂ ਫਸਲ ਖੇਤ ਤੋਂ ਵੱਢਿਆ ਨਹੀਂ ਜਾ ਸਕਦਾ। ਕਈ ਕਿਸਾਨਾਂ ਨੇ ਇੱਥੇ ਜਿਹੜੀ ਫਸਲ ਹੈ ਆ ਨਾਲ ਦੇਖਿਓ ਤੁਸੀਂ, ਇਹ ਬਾਅਦ ਹੀ ਆਪਣੀ ਫਸਲ, ਪਰ ਉਹ ਜਿਹੜੀ ਬਿਲਕੁਲ ਖਤਮ ਹੋ ਗਈ। ਔਰ ਜਿੱਥੇ ਅਸੀਂ ਖੜੇ ਆ ਇਸ ਤਰੀਕੇ ਦੇ ਹਜ਼ਾਰਾਂ ਏਕੜ ਜਿਹੜਾ ਅੱਜ ਇਸ ਖੇੜੇ ਬਲਾਕ ਦੇ ਵਿੱਚ ਔਰ ਸਰਹੰਦ ਬਲਾਕ ਦੇ ਵਿੱਚ ਲੋਕਾਂ ਦਾ ਖਰਾਬ ਹੋ ਗਿਆ। ਜਿਹੜਾ ਡਿਪਾਰਟਮੈਂਟ ਆ, ਨਾ ਤਾਂ ਕੋਈ ਡਿਪਾਰਟਮੈਂਟ ਇੱਥੇ ਆ ਕੇ ਸਾਰ ਲੈ ਰਿਹਾ, ਨਾ ਕੋਈ ਸਰਕਾਰ ਵੱਲੋਂ ਗਿਰਦਾਵਰੀ ਕੀਤੀ ਜਾ ਰਹੀ ਹੈ ਔਰ ਨਾ ਕੋਈ ਸਰਕਾਰ ਨੇ ਹਜੇ ਤੱਕ ਇਹਦੇ ਉੱਤੇ ਕੋਈ ਐਕਸ਼ਨ ਲਿਆ ਕਿ ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ ਇਹਨਾਂ ਨੂੰ ਕੀ ਮੁਆਵਜ਼ਾ ਦੇਣਾ ਸਰਕਾਰ ਨੇ। ਕਈ ਪਿੰਡਾਂ 'ਚ ਖੇੜੇ ਬਲਾਕ ਦੇ ਵਿੱਚ ਅਸੀਂ ਪਤਾ ਕਰਿਆ ਕੱਲ, ਉੱਥੇ ਤਕਰੀਬਨ ਪਝੱਤਰ ਪਿੰਡ ਨੇ ਖੇੜੇ ਬਲਾਕ ਦੇ, ਜਿਹਦੇ ਵਿੱਚੋਂ ਹਜੇ ਸਿਰਫ ਪੰਦਰਾਂ ਤੋਂ ਵੀਹ ਪਿੰਡਾਂ ਦੇ ਵਿੱਚ ਜਾ ਕੇ ਲਿਖਿਆ ਗਿਆ ਖਰਾਬਾ, ਉਹ ਵੀ ਕਿਸੇ ਪਿੰਡ 'ਚ ਦਸ ਕਿੱਲੇ, ਕਿਸੇ 'ਚ ਪੰਦਰਾਂ ਕਿੱਲੇ, ਕਿਸੇ 'ਚ ਵੀਹ ਕਿੱਲੇ। ਔਰ ਇੱਥੇ ਤੱਕ ਆ ਸਰਕਾਰ ਨੇ, ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਸਰਕਾਰ ਨੇ ਇੱਥੇ ਤੱਕ ਹਦਾਇਤ ਕਰਤੀ ਅਫਸਰਾਂ ਨੂੰ, ਖਾਸ ਕਰਕੇ ਖੇਤੀਬਾੜੀ ਦੇ ਵਿਭਾਗ ਦੇ ਅਫਸਰਾਂ ਨੂੰ, ਵੀ ਤੁਸੀਂ ਕਿਤੇ ਜਾ ਕੇ ਇਹ ਲਿਖਣਾ ਨਹੀਂ ਔਰ ਤੁਸੀਂ ਜਾ ਕੇ ਇਹ ਜਿਹੜਾ ਸਰਵਾ ਸਾਨੂੰ ਕਰਕੇ ਨਹੀਂ ਦੇਣਾ, ਜੇ ਦੇਣਾ ਤਾਂ ਨਾ ਮਾਤਰ ਕਰਕੇ ਦੇਣਾ, ਕਿਉਂਕਿ ਸਰਕਾਰ ਇਹ ਗੱਲ ਚਾਹੁੰਦੀ ਹੈ ਵੀ ਝੋਨਾ ਕੱਟਣ ਦਾ ਟਾਈਮ ਆ ਗਿਆ, ਇਹ ਜੇ ਫਸਲ ਆ ਜਿਹੜੀ ਜਦੋਂ ਕੱਟੀ ਗਈ ਫਿਰ ਕਿਸੇ ਨੇ ਨਹੀਂ ਪੁੱਛਣਾ, ਕਿਸੇ ਨੇ ਕਹਿਣਾ ਜੀ ਇਹ ਤਾਂ ਵੱਢੀ ਗਈ, ਕਿਸੇ ਨੇ ਵਾਹ ਕੇ ਫਸਲ ਆ ਜਿਹੜੀ ਆਪਣੀ ਹੋਰ ਬੀਜਣ ਲੱਗ ਜਾਣਾ। ਮੈਂ ਕਿਸਾਨਾਂ ਨੂੰ ਵੀ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਤੁਸੀਂ ਜਿੱਥੇ ਵੀ ਤੁਹਾਡਾ ਕਿਸੇ ਦਾ ਨੁਕਸਾਨ ਹੋਇਆ ਉਹ ਸਾਰਾ ਕਾਗਜ਼ੀ ਪੱਤਰੀ ਲੈ ਕੇ ਆਓ, ਉਹ ਸਾਰਾ ਨੁਕਸਾਨ ਆ ਜਿਹੜਾ ਇੱਕ ਲਿਖਤੀ ਤੌਰ ਤੇ ਪਿੰਡ ਵੱਲੋਂ ਸਾਰੀ ਗ੍ਰਾਮ ਪੰਚਾਇਤ ਦਾ ਚਾਹੇ ਮਤਾ ਪਾਓ ਜਾਂ ਤੁਸੀਂ ਆਪਣੇ ਵੱਲੋਂ ਸਾਰੇ ਪਿੰਡ ਦੇ ਲੋਕ ਜਿੰਨਾ ਜਿੰਨਾ ਨੁਕਸਾਨ ਹੋਇਆ ਉਹਦੀ ਇੱਕ ਲਿਖਤੀ ਤੌਰ ਤੇ ਮੌਜੂਦਾ ਜ਼ਿਲ੍ਹੇ ਦਾ ਡਿਪਟੀ ਕਮਿਸ਼ਨਰ ਆ ਉਹਨੂੰ ਦਿਓ ਔਰ ਚੀਫ ਐਗਰੀਕਲਚਰ ਜਿਹੜਾ ਸਾਡਾ ਜ਼ਿਲ੍ਹੇ ਦਾ ਅਫਸਰ ਹੈ ਉਹਨੂੰ ਦਿਓ ਇੱਕ ਐਪਲੀਕੇਸ਼ਨ, ਇੱਕ ਜਿਹੜਾ ਤੁਹਾਡੇ ਹਲਕੇ ਦਾ ਵਿਧਾਇਕ ਪੈਂਦਾ ਉਹਦੇ ਹੱਥ ਦੇ ਵਿੱਚ ਤੁਸੀਂ ਇਹ ਜਿਹੜੀਆਂ ਚਿੱਠੀਆਂ ਲਿਖ ਕੇ ਜਾ ਕੇ ਉਹਨਾਂ ਨੂੰ ਆਪਣੇ ਖਰਾਬਾ ਦੱਸੋ, ਤੁਹਾਡੇ ਕੋਲ ਕਿਸੇ ਨੇ ਨਹੀਂ ਆਉਣਾ। ਔਰ ਇਹਦੀਆਂ ਜਿੱਥੇ ਤੁਹਾਡਾ ਖਰਾਬਾ ਹੋਇਆ ਹੋਇਆ ਇਹਨਾਂ ਦੀ ਇਹ ਵੀਡੀਓ ਬਣਾਓ, ਇਹਦੀਆਂ ਫੋਟੋਆਂ ਖਿੱਚੋ, ਇਹਦਾ ਸਬੂਤ ਰੱਖਿਓ, ਕਿਉਂਕਿ ਜੇ ਤੁਸੀਂ ਆਪਣੇ ਕੋਲ ਸਬੂਤ ਰੱਖੋਗੇ ਤਾਂ ਤੁਸੀਂ ਕੱਲ ਨੂੰ ਪੁੱਛਣ ਜੋਗੇ ਹੋਵੋਗੇ। ਨਹੀਂ ਅੱਜ ਜਿਹੜੇ ਕਿਸਾਨ ਨੇ ਬਹੁਤ ਆਪਣੀਆਂ ਫਸਲਾਂ ਉਹਨਾਂ ਨੇ ਵਾਹਤੀਆਂ, ਵਾਹੁਣ ਤੋਂ ਬਾਅਦ ਕਿਸੇ ਦਾ ਕੁਝ ਨਹੀਂ ਬਣਨਾ, ਨਾ ਤੁਸੀਂ ਕਿਸੇ ਨੂੰ ਕਹਿ ਸਕਦੇ ਹੋ, ਨਾ ਕਿਸੇ ਨੂੰ ਕੁਝ ਪੁੱਛ ਸਕਦੇ ਹੋ। ਕੱਲ ਨੂੰ ਇਹਨਾਂ ਲੋਕਾਂ ਨੇ ਤੁਹਾਡੇ ਕੋਲ ਵੋਟਾਂ ਮੰਗਣ ਵੀ ਆਉਣਾ, ਡਿਪਾਰਟਮੈਂਟਾਂ ਦੇ ਅਫਸਰਾਂ ਨੇ ਵੀ ਆਉਣਾ। ਜੇ ਤੁਹਾਡੇ ਕੋਲ ਕੋਈ ਲਿਖਤੀ ਪ੍ਰੂਫ ਹੋਊਗਾ, ਤੁਹਾਡੇ ਕੋਲ ਜਿਹੜਾ ਸੋਸ਼ਲ ਮੀਡੀਆ ਦਾ ਕੋਈ ਪ੍ਰੂਫ ਹੋਊਗਾ ਤਾਂ ਤੁਸੀਂ ਉਹ ਡਿਪਾਰਟਮੈਂਟ ਨੂੰ ਦਿਖਾ ਸਕਦੇ ਹੋ। ਸੋ ਇਸ ਕਰਕੇ ਮੇਰੀ ਜਿੱਥੇ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਨੁਕਸਾਨ ਹੋਇਆ, ਪੰਜਾਬ ਦੇ ਵਿੱਚ ਨੁਕਸਾਨ ਹੋਇਆ, ਇਹਦੇ ਡਿਕਲੇਅਰ ਕੀਤਾ ਜਾਵੇ ਵੀ ਕਿੰਨਾ ਕਿਸਾਨਾਂ ਨੂੰ ਮੁਆਵਜ਼ਾ ਮਿਲੂਗਾ ਔਰ ਇਹ ਡਿਪਾਰਟਮੈਂਟ ਜਿਹੜੇ ਦਫ਼ਤਰਾਂ ਦੇ ਵਿੱਚ ਬੈਠੇ ਨੇ, ਬਲਾਕ ਅਫਸਰ ਦਫ਼ਤਰਾਂ ਦੇ ਵਿੱਚ ਬੈਠੇ ਨੇ, ਜ਼ਿਲ੍ਹੇ ਦੇ ਅਫਸਰ ਦਫ਼ਤਰਾਂ ਦੇ ਵਿੱਚ ਬੈਠੇ ਨੇ, ਇਹ ਆ ਕੇ ਕੱਲੇ ਕੱਲੇ ਪਿੰਡ ਦੀ ਪਟਵਾਰੀਆਂ ਨੂੰ ਨਾਲ ਲੈ ਕੇ ਗਿਰਦਾਵਰੀ ਕਰਨ। ਇਹ ਕਿਸਾਨਾਂ ਦਾ ਜਿਹੜਾ ਨੁਕਸਾਨ ਹੋਇਆ, ਇਹਨਾਂ ਨੂੰ ਕੋਈ ਮਾੜੀ ਮੋਟੀ ਰਾਹਤ ਮਿਲੇ। ਇੱਕ ਪਾਸੇ ਪੰਜਾਬ ਹੜ੍ਹਾਂ ਨੇ ਮਾਰਤਾ, ਦੂਜੇ ਪਾਸੇ ਪੰਜਾਬ ਦਾ ਕਿਸਾਨ ਆ ਜਿਹੜਾ ਆ ਜਿਹੜੀਆਂ ਸਾਡੀਆਂ ਵਾਇਰਸ ਰੋਗ ਨੇ, ਜਿਹਦੇ ਵਿੱਚ ਇੱਕ ਪੈਸਾ ਵੀ ਅੱਜ ਇੱਥੋਂ ਕਿਸਾਨ ਨੂੰ ਲਾਭ ਨਹੀਂ ਮਿਲਣਾ। ਮੈਂ ਸਮਝਦਾ ਇਹ ਬਹੁਤ ਵੱਡਾ ਨੁਕਸਾਨ ਅੱਜ ਕਿਸਾਨ ਆ ਜਿਹੜਾ, ਉਹਦੇ ਕੋਲ ਕੋਈ ਰਸਤਾ ਨਹੀਂ ਰਿਹਾ ਜਦੋਂ ਉਹਦੀ ਫਸਲ ਪੁੱਤਾਂ ਵਾਂਗ ਪਾਲੀ ਹੋਈ ਬਰਬਾਦ ਹੋ ਗਈ। ਸੋ ਮੇਰੀ ਸਰਕਾਰ ਤੋਂ ਪੁਰਜੋਰ ਮੰਗ ਆ ਵੀ ਤੁਰੰਤ ਮੁਆਵਜ਼ੇ ਦਾ ਐਲਾਨ ਕੀਤਾ ਜਾਵੇ। ਕਿਸਾਨਾਂ ਨੂੰ ਬੇਨਤੀ ਹੈ ਕਿ ਤੁਰੰਤ ਤੁਸੀਂ ਆਪਣਾ ਲਿਖਤੀ ਤੌਰ ਤੇ ਜਿਹੜੇ ਮੌਜੂਦਾ ਜਿਹੜੇ ਤੁਹਾਡੇ ਐਗਰੀਕਲਚਰ ਮਿਨਿਸਟਰ ਤੇ ਡਿਪਟੀ ਕਮਿਸ਼ਨਰ ਤੇ ਮੌਜੂਦਾ ਵਿਧਾਇਕ ਤੱਕ ਆਪਣੀਆਂ ਦਰਖਾਸਤਾਂ ਪਹੁੰਚਦੀਆਂ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਜੀ, ਪਿੰਡ ਸੈਂਫਲਪੁਰ, ਮੈਂ ਅ, ਜਗਪ੍ਰੀਤ ਸਿੰਘ, ਤੇ ਮੇਰਾ ਬਾਰਾਂ ਕਿੱਲਿਆਂ ਦਾ ਨੁਕਸਾਨ ਬਿਲਕੁਲ ਹੋ ਚੁੱਕਿਆ, ਜੋ ਕਿ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀ ਇਕੱਤੀ ਬੀਜ ਜਿੰਨ- ਜਿ- ਜਿਹੜੇ ਵੀ ਇਹਨਾਂ ਨੇ ਹਾਈਬ੍ਰਿਡ ਬੀਜ ਸਿਫਾਰਿਸ਼ ਕੀਤੇ ਸੀ, ਉਹੀ ਲਗਾਏ ਹੋਏ ਸੀਗੇ। ਤੇ ਬਾਕੀ ਮੇਰੇ ਵੇ- ਪਿੰਡ ਦੇ ਜਿਨ੍ਹਾਂ ਨੇ ਵੀ ਠੇਕੇ ਪਰ ਲਿੱਤੀ ਹੋਈ ਸੀ ਜ਼ਿਮੀਂਦਾਰਾਂ ਨੇ, ਉਹਨਾਂ ਘੱਟੋ ਘੱਟ ਪੰਜਾਹ ਏਕੜ ਦਾ ਨੁਕਸਾਨ ਮੇਰੇ ਪਿੰਡ ਦਾ ਹੈਗਾ ਤੇ ਬਿਲਕੁਲ ਖਤਮ ਹੋ ਗਈ ਜੀਰੀ ਦਾ। ਕੋਈ ਉੱਪਰ ਇਹਦੇ ਉੱਪਰ ਵੀ ਖਰਚਾ ਕੀਤਾ, ਆਪਣਾ ਦਵਾਈਆਂ ਰਿਕਮੈਂਡ ਕੀਤੀਆਂ ਸੀਗੀਆਂ। ਖੇਤੀਬਾੜੀ ਵਿਭਾਗ ਨੂੰ ਮੈਂ ਇੱਕ ਦੋ ਵਾਰ ਬੁਲਾਇਆ ਵੀ ਸੀਗਾ ਤੇ ਦਵਾਈਆਂ ਨੇ ਵੀ ਕੋਈ ਅਸਰ ਨਹੀਂ ਕਰਿਆ ਇਹਨਾਂ ਤੇ। ਇਹ ਬਿਲਕੁਲ ਉਲਟ ਖਰਚਾ ਹੋਇਆ ਵਾ ਤੇ ਕੋਈ ਇਹ ਚੋਂ ਬਚਤ ਨਹੀਂ, ਵੱਢਣ ਦੇ ਲਾਇਕ ਤਾਂ ਇਹ ਹੈ ਨਹੀਂ। ਦੋ ਤਿੰਨ ਕਿੱਲੇ ਮੈਂ ਵਾਹ ਵੀ ਦਿੱਤੇ ਨੇ, ਜਦ ਕਿ ਹੋਰ ਮੈਂ ਹਲੇ ਵੇਟ ਕਰ ਰਿਹਾ ਵੀ ਕੋਈ ਸਰਕਾਰੀ ਅ, ਅਦਾਰੇ ਤੋਂ ਮਦਦ ਮਿਲੇ ਜਾਂ ਕੋਈ ਆ ਕੇ ਦੇਖੇ, ਪਰ ਬਿਲਕੁਲ ਕੋਈ ਆ ਕੇ ਨਹੀਂ ਦੇਖ ਰਿਹਾ। ਮੈਂ ਕਈ ਵਾਰੀ ਫੋਨ ਵੀ ਕਰ ਚੁੱਕਿਆ, ਕਿਸੇ ਤੇ ਕੋਈ ਅਸਰ ਨਹੀਂ ਹੈਗਾ, ਸਰਕਾਰੀ ਅਦਾਰੇ ਤੇ ਕੋਈ ਅਫਸਰ ਨਹੀਂ ਆਇਆ ਇੱਥੇ ਦੇਖਣ। ਜੀਰੀ ਬਿਲਕੁਲ ਖਤਮ ਹੋ ਚੁੱਕੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।